ਬਾਬਾ ਜੁਝਾਰ ਸਿੰਘ ਕਲੋਨੀ ਵਿੱਚ ਚੁਬਾਰੇ 'ਚ ਰਹਿ ਰਹੇ ਕਿਰਾਏਦਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਉਸ ਨੇ ਆਪਣਾ ਦੁੱਖੜਾ ਰੋਂਦੇ ਹੋਏ ਦੱਸਿਆ ਹੈ ਕਿ ਜਦੋਂ ਉਹ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਸੋ ਰਿਹਾ ਸੀ ਤਾਂ ਜਦੋਂ ਸਵੇਰੇ 5 ਵਜੇ ਅਚਾਨਕ ਉੱਠਿਆ ਤਾਂ ਉਸਨੇ ਆਪਣੇ ਕਮਰੇ ਦੀ ਅਲਮਾਰੀ ਨੂੰ ਖੁੱਲ੍ਹਿਆ ਦੇਖਿਆ। ਤਾਂ ਜਦੋਂ ਉਸਨੇ ਇਸ ਅਲਮਾਰੀ ਨੂੰ ਖੁੱਲ੍ਹਾ ਦੇਖਿਆ ਤਾਂ ਉਸ ਦਾ ਸਾਰਾ ਸਮਾਨ ਬਾਹਰ ਖਿਲਰਿਆ ਪਿਆ ਸੀ, ਜਿਸ ਨੂੰ ਦੇਖ ਕੇ ਉਸ ਦੇ ਹੋਸ਼ ਉੱਡ ਗਏ। ਤਾਂ ਫਿਰ ਉਸ ਨੂੰ ਯਾਦ ਆਇਆ ਕਿ ਉਹ ਪੂਰੀ ਤਰ੍ਹਾਂ ਬਰਬਾਦ ਹੋ ਚੁੱਕਿਆ ਹੈ, ਕਿਉਂਕਿ ਉਸ ਦੇ ਦੱਸਣ ਮੁਤਾਬਕ ਉਸ ਨੇ ਅਲਮਾਰੀ ਦੇ ਵਿੱਚ 4.5 ਲੱਖ ਰੁਪਏ ਅਤੇ 3 ਤੋਲੇ ਸੋਨਾ ਰੱਖਿਆ ਸੀ, ਜੋ ਉੱਥੇ ਬਿਲਕੁਲ ਵੀ ਨਹੀਂ ਸੀ। ਪੀੜਤ ਕਿਰਾਏਦਾਰ ਨੇ ਦੱਸਿਆ ਹੈ ਕਿ ਉਸ ਦਾ ਮਕਾਨ ਬਣ ਰਿਹਾ ਹੈ, ਜਿਸ ਨੂੰ ਲੈ ਕੇ ਉਹਨੇ ਇੱਕ ਇੱਕ ਰੁਪਈਆ ਜੋੜ ਕੇ ਇਹ ਪੈਸੇ ਰੱਖੇ ਹੋਏ ਸਨ ਅਤੇ ਚੋਰਾਂ ਨੇ ਉਹਨਾਂ ਦੇ ਸੁੱਤੇ ਹੋਏ ਦਾ ਫਾਇਦਾ ਲੈਂਦੇ ਹੋਏ ਇਸ ਦੇ ਉੱਤੇ ਹੱਥ ਸਾਫ਼ ਕਰ ਦਿੱਤਾ। ਤਾਂ ਕਿਵੇਂ ਮਿਹਨਤ ਤੇ ਖੂਨ ਪਸੀਨੇ ਦੀ ਕਮਾਈ ਜਿਹੜੀ ਹੈ ਇਸ ਕਿਰਾਏਦਾਰ ਵੱਲੋਂ ਇਕੱਠੀ ਕੀਤੀ ਗਈ ਸੀ, ਤਾਂ ਜਦੋਂ ਚੋਰਾਂ ਨੇ ਇਸ ਦੇ ਉੱਤੇ ਹੱਥ ਸਾਫ਼ ਕਰ ਦਿੱਤਾ ਤਾਂ ਉਸ ਦੇ ਸੁਪਨੇ ਚੂਰ-ਚੂਰ ਹੋ ਗਏ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਸ ਦੇ ਦੱਸਣ ਮੁਤਾਬਕ ਉਹ ਮਕਾਨ ਕਿਵੇਂ ਬਣਾਏਗਾ ਅਤੇ ਇਹ ਘਾਟਾ ਕਿਵੇਂ ਪੂਰਾ ਕਰੇਗਾ। ਪੀੜਤ ਕਿਰਾਏਦਾਰ ਨੇ ਦੱਸਿਆ ਹੈ ਕਿ ਚੋਰਾਂ ਨੇ ਸੁੱਤੇ ਪਏ ਪਰਿਵਾਰ ਦੇ ਨਾਲ ਦੇ ਕਮਰੇ ਵਿੱਚ ਇਸ ਤਰ੍ਹਾਂ ਚੋਰੀ ਕੀਤੀ ਕਿ ਪਰਿਵਾਰ ਨੂੰ ਇਸ ਤਰ੍ਹਾਂ ਦੀ ਭਿਣਕ ਬਿਲਕੁਲ ਨਹੀਂ ਲੱਗੀ। ਚੋਰਾਂ ਨੇ ਨਾਲ ਦੇ ਕਮਰੇ ਦੇ ਵਿੱਚ ਜਾ ਰਹੇ ਦਰਵਾਜ਼ੇ ਦੇ ਮੂਹਰੇ ਪਹਿਲਾਂ ਤਾਂ ਸੋਫਾ ਲਗਾ ਦਿੱਤਾ ਅਤੇ ਖਿੜਕੀ ਦੇ ਉੱਪਰ ਬਾਅਦ ਵਿੱਚ ਪਰਦਾ ਲਗਾ ਦਿੱਤਾ ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ ਜਾਂ ਫਿਰ ਖਿੜਕੀ ਦੇ ਆਰ-ਪਾਰ ਦੇਖਿਆ ਨਾ ਜਾ ਸਕੇ ਅਤੇ ਆਪਣਾ ਕੰਮ ਕਰਕੇ ਉੱਥੋਂ 9-2-11 ਹੋ ਗਏ। ਤਾਂ ਪੀੜਤ ਕਿਰਾਏਦਾਰ ਨੇ ਚੋਰੀ ਦੀ ਇਤਲਾਹ ਪੁਲਿਸ ਨੂੰ ਦਿੱਤੀ ਹੈ। ਤਾਂ ਹੁਣ ਇਹ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਜਲਦੀ ਪੁਲਿਸ ਉਹਨਾਂ ਚੋਰਾਂ ਨੂੰ ਸਲਾਖਾਂ ਦੇ ਪਿੱਛੇ ਸੁੱਟੇਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜੇਕਰ ਗੱਲ ਕਰੀਏ, ਪੀੜਤ ਕਿਰਾਏਦਾਰ ਦੇ ਸੁਪਨੇ ਹੁਣ ਚੂਰ-ਚੂਰ ਹੋ ਗਏ ਨੇ, ਜੋ ਉਸਨੇ ਆਪਣੇ ਖੂਨ ਪਸੀਨੇ ਤੇ ਮਿਹਨਤ ਦੀ ਕਮਾਈ ਦੇ ਨਾਲ ਇੱਕ ਇੱਕ ਰੁਪਈਆ ਜੋੜ ਕੇ ਰੱਖਿਆ ਹੋਇਆ ਸੀ, ਯਾਨੀ 4.5 ਲੱਖ ਰੁਪਏ ਅਤੇ 3 ਤੋਲੇ ਸੋਨਾ ਜੋ ਬਣਾਇਆ ਸੀ। ਉਸ ਦੇ ਦੱਸਣ ਮੁਤਾਬਕ ਚੋਰਾਂ ਨੇ ਉਸ ਦੇ ਉੱਤੇ ਹੱਥ ਸਫਾਈ ਜਿਹੜੀ ਹੈ ਦਿਖਾ ਦਿੱਤੀ ਹੈ ਅਤੇ ਉੱਥੋਂ ਰਫੂ ਚੱਕਰ ਹੋ ਗਏ ਨੇ। ਇਸ ਮੌਕੇ ਤੇ ਪੀੜਤ ਕਿਰਾਏਦਾਰ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ, ਮੈਂ ਲੈਬੋਰਟਰੀ ਦਾ ਕੰਮ ਕਰਦਾ।
ਤੇ ਕਿਹੜੀ ਜਗ੍ਹਾ ਰਹਿੰਦੇ?
ਸਰ, ਮੈਂ ਇੱਥੇ ਰੈਂਟ ਤੇ ਰਹਿਣਾ ਸਮਰਾਲੇ। ਤੇ ਸਵੇਰੇ ਜਦੋਂ ਮੈਂ 5:30 ਵਜੇ ਉੱਠਿਆ, ਰਾਤ ਅਸੀਂ ਨਾਰਮਲ ਪਏ ਹਾਂ ਜਿੱਦਾਂ ਅੱਗੇ ਰੂਟੀਨ ਸੀ ਸਾਡੀ। ਸਵੇਰੇ 5:30 ਵਜੇ, ਸੌਰੀ, 5 ਵਜੇ ਉੱਠਿਆ ਤਾਂ ਮੈਂ ਬਾਹਰ ਸਾਡੇ ਬੈਗ ਵਗੈਰਾ ਖਿਲਰੇ ਹੋਏ ਦੇਖੇ, ਤਾਂ ਮੈਂ ਨਾਲ ਦੇ ਰੂਮ ਦੇ ਵਿੱਚ ਜਿੱਥੇ ਸਾਡੀ ਅਲਮੀਰਾ ਵਗੈਰਾ ਪਈ ਆ, ਉੱਧਰ ਚੈੱਕ ਕੀਤਾ ਤਾਂ ਸਾਰਾ ਅੰਦਰ ਚੋਰੀ ਹੋਈ ਹੋਈ ਸੀ।
ਤੇ ਚੋਰੀ ਦੀ ਗੱਲ ਕਰੀਏ, ਕੀ ਨੁਕਸਾਨ ਹੋਇਆ?
ਸਰ, ਮੇਰਾ ਕੋਲ 4.5 ਲੱਖ ਰੁਪਇਆ ਕੈਸ਼ ਸੀ। ਮੇਰਾ ਘਰ ਬਣ ਰਿਹਾ, ਉਹਦੇ ਲਈ ਮੈਂ ਰੱਖਿਆ ਹੋਇਆ ਸੀਗਾ, ਸਮਾਨ ਸਮੂਨ ਲਿਆਉਣਾ ਪੈਂਦਾ ਸੀ। ਔਰ 2.5 ਕੁ ਤੋਲੇ ਸਰ ਸੋਨਾ ਸੀਗਾ ਮੇਰਾ ਘਰੇ, ਜੋ ਆਪਾਂ ਰੂਟੀਨ 'ਚ ਯੂਜ਼ ਕਰਦੇ ਹਾਂ।
ਕੁਛ ਪਤਾ ਲੱਗਿਆ ਕੋਈ ਸੀਸੀਟੀਵੀ ਕੈਮਰੇ ਵਗੈਰਾ ਕੁਛ?
ਸਰ, ਫਿਲਹਾਲ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਤਾਂ ਕੋਈ ਸੀਸੀਟੀਵੀ ਕੈਮਰਾ ਹੈ ਨਹੀਂ ਹੈ, ਇੱਧਰ ਉੱਧਰ ਹੈਗੇ ਨੇ, ਉਹ ਹੁਣ ਦਿਨ ਦੇ ਵਿੱਚ ਚੈੱਕ ਕਰਵਾ ਦਾਂਗੇ।
4.5 ਲੱਖ ਰੁਪਏ ਕੈਸ਼ ਤੇ ਸੋਨਾ ਸੀ।
ਹਾਂਜੀ, 2.5 ਕੁ ਤੋਲੇ ਸੋਨਾ ਸੀ।
ਕੀ ਲੱਗਦਾ, ਕੁਛ ਸ਼ੱਕ ਵਗੈਰਾ ਹੈ ਕਿਸੇ ਤੇ?
ਸ਼ੱਕ ਤਾਂ ਸਰ ਵੈਸੇ ਤਾਂ ਸਾਡੇ ਕੋਈ ਕਿਉਂਕਿ ਅਸੀਂ ਰੈਂਟ 'ਤੇ ਰਹਿੰਦੇ ਹਾਂ ਇੱਥੇ, ਮੇਰੇ ਮੰਮੀ ਡੈਡੀ ਉਹ ਰਹਿੰਦੇ ਨੇ ਨਾਲ, ਕੋਈ ਅਸੀਂ ਫੈਮਿਲੀ ਆ, ਹੋਰ ਤਾਂ ਕੋਈ ਆਉਂਦਾ ਨਹੀਂ। ਸ਼ੱਕ ਵਗੈਰਾ ਤਾਂ ਕਿਸੇ 'ਤੇ ਹੈ ਨਹੀਂ ਫਿਲਹਾਲ ਕੋਈ।
ਤੁਸੀਂ ਪੁਲਿਸ ਨੂੰ ਇਤਲਾਹ ਕਰਤੀ ਹੈ?
ਹਾਂਜੀ, ਉਹਨਾਂ ਨੂੰ ਕਰਤਾ, ਉਹ ਆ ਰਹੇ ਨੇ ਜੀ ਬਸ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਤੇ ਮਹੱਲਾ ਕਿਹੜਾ ਹੈ?
ਇਹ ਮਹੱਲਾ ਸਾਹਿਬਜ਼ਾਦਾ ਜੁਝਾਰ ਸਿੰਘ ਨਗਰ ਹੈ ਜੀ।
ਕੀ ਘਟਨਾ ਹੋਈ?
ਇਹ ਘਟਨਾ ਜੀ, ਮੇਰੇ ਨਾਲ ਗਵਾਂਢ ਚ ਸੁਖਵੀਰ ਸਿੰਘ ਸੁੱਖੀ ਰਹਿੰਦਾ। ਇਹ ਕਰਨ ਹਸਪੀਟਲ 'ਚ ਜੋਬ ਕਰਦਾ। ਇਹਦਾ ਆਪਣਾ ਇੱਥੇ ਘਰ ਨਵਾਂ ਬਣ ਰਿਹਾ। ਇਹਨੇ ਇੱਥੇ ਗਵਾਂਢੀਆਂ ਦੇ ਘਰ ਮਕਾਨ ਕਿਰਾਏ ਤੇ ਲਿੱਤਾ ਸੀ, 2-3 ਮਹੀਨੇ ਤੋਂ ਰਹਿ ਰਿਹਾ ਸੀ। ਇਹ ਸੁਬਾਹ 4:30 ਵਜੇ ਸਾਨੂੰ ਆਵਾਜ਼ਾਂ ਪਈਆਂ। ਜਦੋਂ ਆ ਕੇ ਦੇਖਿਆ, ਇਹਨਾਂ ਨੇ ਲੋਕਰ ਤੋੜੇ ਹੋਏ ਸੀ ਸਾਰੇ। ਇਹ ਦੋਹੇ ਮੀਆਂ ਬੀਬੀ ਇੱਕ ਕਮਰੇ ਸੁੱਤੇ ਸੀ। ਇਹ ਮੰਮੀ ਡੈਡੀ ਪਿੰਡ ਗਏ ਹੋਏ ਸੀ। ਇਹ ਚਾਰ ਜਣੇ ਉਰੇ ਰਹਿੰਦੇ ਨੇ। ਦੂਸਰੇ ਕਮਰੇ 'ਚ ਸਾਰਾ ਕੁਝ ਜੋ ਨਾ ਸੋਨਾ ਸੀ ਤੇ 4.5 ਲੱਖ ਰੁਪਏ ਨਕਦੀ ਆ, ਜੋ ਹਸਪੀਟਲ ਦਾ ਕੈਸ਼ ਵਗੈਰਾ ਲੈ ਕੇ ਆਉਂਦਾ ਸੀ।
ਜਿਵੇਂ ਕਿ ਸੰਘਣੀ ਆਬਾਦੀ 'ਚ ਇਹ ਕੰਮ ਹੋਇਆ, ਲੱਗਦਾ ਵੀ ਚੋਰਾਂ ਦੇ ਹੌਸਲੇ ਬੁਲੰਦ ਨੇ?
ਇਹ ਪੂਰੇ ਹੌਸਲੇ ਬੁਲੰਦ ਨੇ ਜੀ। ਅਸੀਂ ਤਾਂ ਆਪਣੀ ਜ਼ਿੰਦਗੀ 'ਚ 50 ਸਾਲ ਦੀ ਉਮਰ ਹੋ ਗਈ, ਅਸੀਂ ਤਾਂ ਪਹਿਲੀ ਵਾਰ ਸੁਣਿਆ ਵੀ ਘਰ ਚਿੱਕਣ ਸ਼ਰੇਆਮ ਚੋਰੀ ਹੋ ਗਈ। ਇਸ ਦਾ ਪ੍ਰਸ਼ਾਸਨ ਕੀ ਆ, ਕੁਝ ਨਹੀਂ ਕਰ ਸਕਦੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤਾਂ ਇਹ ਚੋਰੀ ਨੂੰ ਕੱਢਿਆ ਜਾਵੇ, ਇਹ ਚੋਰੀ ਨੂੰ ਕੱਢਿਆ ਜਾਵੇ, ਕਿਉਂਕਿ ਇਹ ਆ ਕਿ ਹੁਣ ਤਾਂ ਚੋਰੀ ਹੋਈ ਹੈ, ਜੇ ਕਿਤੇ ਅਚਾਨਕ ਸੁਖਵੀਰ ਸੁੱਖੀ ਜਾਗ ਜਾਂਦਾ ਤਾਂ ਉਹਨਾਂ ਦਾ ਕੀ ਪਤਾ ਜੀ ਕੀ ਕਰ ਸਕਦੇ, ਕੋਈ ਵੀ ਹੋਰ ਵੱਡੀ ਵਾਰਦਾਤ ਹੋ ਸਕਦੀ ਸੀ। ਇਸ ਨੂੰ
ਕੋਈ ਕੈਮਰੇ ਵਗੈਰਾ ਲੱਗਿਆ ਕੋਈ ਨੇੜੇ ਤੋਂ?
ਕੈਮਰਾ ਨੇੜੇ ਨਹੀਂ ਲੱਗਿਆ। ਮੁਹੱਲੇ 'ਚ ਪਰੇ ਕੈਮਰੇ ਲੱਗੇ ਹੋਏ ਨੇ, ਉਹ ਰਸਤਿਆਂ ਦੇ ਕੈਮਰੇ ਕਵਰ ਕੀਤੇ ਜਾਣਗੇ।
ਸਿੰਘ ਜੀ।
ਹਾਂਜੀ।
ਹਾਂਜੀ, ਸਾਡਾ ਗੁਆਂਢੀ ਆ ਜੀ ਇਹ, ਪਿਛਲੇ ਕਈ ਸਾਲਾਂ ਤੋਂ ਸਾਡੇ ਉੱਪਰ ਕਿਰਾਏ ਤੇ ਰਹਿੰਦਾ ਜੀ ਇਹ ਮੁੰਡਾ। ਤੇ ਕਾਫੀ ਪੈਸਾ ਜੀ ਸਾਡਾ 4.5 ਲੱਖ ਰੁਪਏ ਦੇ ਗੇੜ ਜੀ ਇਹ ਪੈਸਾ ਸੀਗਾ, ਸੋਨਾ ਸੀਗਾ ਕੁੜੀ ਦਾ ਸਾਡੀ ਦਾ ਜੀ ਇਹ। ਪਰ ਇੰਨਾ ਅਸੀਂ ਬਾਵਜੂਦ ਇੰਨੇ ਅਸੀਂ ਪਰਿਵਾਰ ਦੇ ਮੈਂਬਰ ਆ ਜੀ, ਸਾਨੂੰ ਕੁਝ ਸਮਝ ਨਹੀਂ ਲੱਗੀ ਜੀ ਇਹਦੇ ਬਾਰੇ।
ਤੁਸੀਂ ਥੱਲੇ ਰਹਿੰਦੇ ਹੋ?
ਹਾਂ, ਅਸੀਂ ਥੱਲੇ ਰਹਿੰਦੇ ਆ ਜੀ, ਇੱਧਰ ਰਹਿੰਦੇ ਆ ਜੀ। ਅਸੀਂ 50 ਜੀ ਆ ਜੀ ਆਲੇ ਦੁਆਲੇ ਤਿੰਨੇ ਘਰ ਜੀ ਅਸੀਂ। ਕੁੱਤੇ ਸਾਡੇ ਨੇ ਜੀ, ਭੌਂਕੇ ਨੇ, 2 ਵਜੇ ਅਸੀਂ ਹਿੱਲੇ ਆ ਜੀ, ਪਰ ਸਾਨੂੰ ਕੁਝ ਪਤਾ ਨਹੀਂ ਲੱਗਿਆ ਜੀ ਇਹਦੇ ਬਾਰੇ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈਗੀ ਇਹ?
ਇਹ ਜੀ 2 ਵਜੇ ਤੋਂ 3 ਵਜੇ ਦੇ ਗੇੜ ਗੇੜ ਜੀ ਬਸ। 12 ਵਜੇ ਮੋਟਰਾਂ ਤੋਂ ਆਉਂਦੇ ਆ ਜੀ, ਗੇੜਾ ਮਾਰ ਕੇ ਲਾਈਟ ਆਉਂਦੀ ਆ ਜੀ। ਅੱਜ ਰਾਤ ਆਈ ਨਹੀਂ, ਅਸੀਂ ਗਏ ਨਹੀਂ ਹੈਗੇ ਜੀ ਬਸ। ਉਹ ਇੱਕ ਸਾਡੇ ਮੱਝ ਸੂਈ ਹੋਈ ਆ, ਉਹਦੇ ਕਰਕੇ ਅਸੀਂ ਨਿਗਾਹ ਰੱਖਦੇ ਆ ਜੀ ਉੱਠ ਕੇ, ਪਰ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ ਇਹਦੇ ਬਾਰੇ ਵੀ ਕੀ ਹੋਇਆ ਕੀ ਨਹੀਂ ਹੋਇਆ। ਜਾਂ ਸਵੇਰੇ ਸਾਨੂੰ ਪਤਾ ਲੱਗਿਆ ਜੀ।
ਨੁਕਸਾਨ ਕਾਫੀ ਹੋ ਗਿਆ।
ਨੁਕਸਾਨ ਮੰਗ ਕਰਦੇ ਆ ਜੀ ਵੀ ਇਹ ਚੋਰ ਫੜਿਆ ਜਾਵੇ ਛੇਤੀ ਤੋਂ ਛੇਤੀ ਜੀ ਇਹ।
ਕੀ ਮੰਗ ਕੀ ਕਰਦੇ?
ਤੇ ਜਿਹੜਾ ਮੁੰਡਾ ਹੈਗਾ, ਇਹ ਕੀ ਕੰਮ ਕਰਦਾ ਕੀ?
ਇਹ ਲੈਬ ਦੇ ਵਿੱਚ ਕੰਮ ਕਰਦਾ, ਡਾਕਟਰ ਕਰਨਾ ਹਸਪਤਾਲ 'ਚ ਜੀ। ਇਹ ਬਹੁਤ ਸਾਊ ਹੈ ਮੁੰਡਾ ਜੀ, ਪਿਛਲੇ 12 13 ਸਾਲ ਤੋਂ ਉੱਥੇ ਕੰਮ ਕਰ ਰਿਹਾ ਜੀ। ਜੇ ਕਹੀਏ ਜੀ ਆਪਾਂ, ਕੋਈ ਐ ਨਹੀਂ ਹੈਗਾ ਜੀ, ਸਾਊ ਆ ਬਹੁਤ ਪਰਿਵਾਰ ਜੀ ਇਹ ਸਾਡਾ।
ਨਹੀਂ, ਜਿਵੇਂ ਤੁਹਾਡੀ ਸੰਘਣੀ ਆਬਾਦੀ ਹੈ ਇੱਥੇ, ਵਧੀਆ ਹੈਗਾ ਖੁੱਲਾ ਡੁੱਲਾ, ਇਹ ਇਹੋ ਜਿਹਾ ਕੰਮ ਹੋਣਾ?
ਹੋਣਾ ਬਹੁਤ ਮੰਦਭਾਗੀ ਗੱਲ ਹੈ ਜੀ ਇਹ ਸਾਡੇ ਵਾਸਤੇ ਜੀ। ਇਹ ਸਾਡੇ ਸਾਰੇ ਹੀ ਘਰ ਨੇ ਜੀ ਉਰੇ, ਕੋਈ ਹੈ ਨਹੀਂ ਐਸੀ ਵੈਸੀ ਗੱਲਬਾਤ ਜੀ। ਇਹ ਬਹੁਤ ਮਾੜੀ ਗੱਲ ਹੈ ਜੀ, ਇਹ ਕਦੇ ਅੱਜ ਤਾਈਂ ਹੋਇਆ ਨਹੀਂ ਜੀ ਸਾਡੇ ਇਹ।
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ?
ਹਾਂਜੀ, ਆ ਰਹੇ ਨੇ ਜੀ ਪੁਲਿਸ ਵਾਲੇ, ਹਾਲ ਤੱਕ ਨਹੀਂ ਕੋਈ ਆਇਆ ਜੀ। ਹਾਂਜੀ।